ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਜਿਹੜਾ ਆਪਣੇ ਪਿੰਡ ਆਹਲੀ ਕਲਾਂ ਆਹਲੀ ਖੁਰਦ ਵਾਲੇ ਬੰਨ੍ਹ ਦੀ ਸੇਵਾ ਕੱਲ੍ਹ ਸ਼ੁਰੂ ਹੋ ਗਈ ਤੇ ਉਸੇ ਤਰ੍ਹਾਂ ਅੱਜ ਫੇਰ ਸੇਵਾ ਜਾਰੀ ਆ। ਤੇ ਸੰਗਤਾਂ ਵੱਧ ਤੋਂ ਵੱਧ ਉੱਥੇ ਪਹੁੰਚਣ ਮੇਰੇ ਵੀਰ ਸਾਰੇ, ਜਿੰਨੇ ਵੀ ਨੌਜਵਾਨ ਆ, ਹਰ ਕੋਈ ਪਹੁੰਚੇ ਉੱਥੇ, ਕਹੀਆਂ ਲੈ ਕੇ, ਕੋਈ ਬੋਰੇ ਲੈ ਕੇ, ਤੇ ਮੇਰੇ ਵੀਰ ਜ਼ਰੂਰ ਪਹੁੰਚੀਏ ਉੱਥੇ। ਤੇ ਜਿਹੜਾ ਆਪਣਾ ਪਾਣੀ ਜਲਦੀ ਜਲਦੀ ਰੁਕ ਸਕੇ ਤੇ ਆਪਾਂ ਕਣਕਾਂ ਬੀਜਣ ਦੀ ਅਗਾਂਹ ਕਰੀਏ ਤਿਆਰੀ। ਤੇ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਰ ਜੀ ਵੱਧ ਤੋਂ ਵੱਧ ਪਹੁੰਚੋ। ਤੇ ਬਾਕੀ ਵੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਰ ਜੀ ਡੀਜ਼ਲ, ਮਿੱਟੀ, ਖਾਲੀ ਬੋਰੇ, ਤਾਰ ਦੀ ਲੋੜ ਆ ਬਹੁਤ ਜ਼ਿਆਦਾ ਇੱਥੇ, ਤੇ ਵੱਧ ਤੋਂ ਵੱਧ ਇੱਥੇ ਪਹੁੰਚਾਈ ਜਾਵੇ। ਲਓ ਜੀ, ਸੰਗਤਾਂ ਤਿਆਰ ਬਰ ਤਿਆਰ ਨੇ। ਬੇੜੀ 'ਚ ਸਮਾਨ ਸਮੂਨ ਕਰਨ ਦੇ ਲੋਡ, ਬੋਰੇ, ਰਾਸ਼ਨ ਪਾਣੀ, ਜੋ ਵੀ ਚਾਹ ਦਾ ਸਮਾਨ, ਪਾਣੀ, ਗੱਫਾ ਪ੍ਰਸਾਦਾ, ਸਾਰਾ ਕੁਛ।
ਅੱਜ ਵਰ੍ਹਨੀ ਮਾਇਆ, ਵਰ੍ਹਨੀ ਅੱਜ। ਲੋਕਾਂ ਕਰਮਾਂ ਵਾਲਾ ਈ। ਲਿਆ ਫੜ ਕੇ ਲਿਆ। ਲੋਕਾਂ ਕਰਮਾਂ।
ਸਿੰਘ ਸਾਰੇ ਤਿਆਰ ਬਰ ਤਿਆਰ।
ਫੜ ਕੇ ਲਿਆ, ਤੁਰ ਕੇ ਮਗਰ ਤੁਰ ਕੇ।
ਪੂਰੀ ਜੋਰਾਂ ਨਾਲ। ਬੇੜੀ 'ਚ ਸਮਾਨ ਹੋ ਗਿਆ ਜੀ ਲੋਡ, ਹੁਣ ਆਪਾਂ ਜਾਵਾਂਗੇ ਤੋੜ ਤੇ।
ਰੱਖੋ, ਰੱਖੋ ਸਮਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘਾਂ ਦੇ ਹੌਸਲੇ ਵੇਖ ਸਕਦੇ ਤੁਸੀਂ, ਪੱਟ ਪੱਟ ਪਾਣੀ ਆ, ਜਾ ਰਹੇ ਆ ਸਿੰਘ ਬਾਬਾ ਜੀ ਦੇ, ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਦੇ ਦੋ ਡਰਾਈਵਰ ਵਾ, ਨਾਲ ਆਪਣੇ ਸਿੰਘ ਆ ਤੇ ਕੁਝ ਪਹੁੰਚ ਗਏ ਆ ਤੇ ਕੁਝ ਜਾ ਰਹੇ ਆ। ਤੇ ਆ ਮਗਰ ਤੁਸੀਂ ਸਾਡੇ ਬਜ਼ੁਰਗ ਵੀ ਵੇਖ ਸਕਦੇ ਆ, ਘੱਟੋ ਘੱਟ 80 ਸਾਲ ਦੇ ਲਾਗੇ ਲੱਗ ਉਮਰ ਹੋਣੀ ਆ, ਵੱਧ ਵੀ ਹੋ ਸਕਦੀ ਆ। 80 ਸਾਲ ਤੋਂ ਘੱਟ ਆ ਜਾਂ ਵੱਧ ਹੋ ਜੀ ਤੁਹਾਡੀ ਉਮਰ? ਘੱਟ, ਹਾਂ। ਤੇ ਇਹਨਾਂ ਦੇ ਵੀ ਹੌਸਲੇ ਵੇਖ ਸਕਦੇ ਤੁਸੀਂ। ਸੰਗਤਾਂ ਮੇਰੇ ਵੀਰ ਜਿਹੜੇ ਨਹੀਂ ਵੀ ਅੱਜ ਪਹੁੰਚੇ, ਉਹ ਵੀ ਵੱਧ ਤੋਂ ਵੱਧ। ਕਿਹੜੀ ਗੱਲ? ਤੈਨੂੰ ਵਿਖਾਉਣਾ, ਅੱਗੇ ਚੱਲ। ਸਿੰਘਾਂ ਦੇ ਹੌਸਲੇ, ਸਿੰਘਾਂ ਦੇ ਤੇ ਹੌਸਲੇ ਆ, ਮਗਰ ਬਾਪੂਆਂ ਦੇ ਹੌਸਲੇ ਵੇਖ ਸਕਦੇ ਤੁਸੀਂ। 80 ਸਾਲ ਦਾ ਬਾਪੂ ਮਾਰਦਾ ਠਾ ਠਾ ਛਾਲਾਂ, ਨੌਜਵਾਨ ਆਏ ਆਂਦਾ ਕਰੇ ਟਾਕਰੇ। ਇਹ ਹੌਸਲੇ ਹੁੰਦੇ ਆ। ਦਸਮ ਪਾਤਸ਼ਾਹ ਦੀ ਗੁੜ੍ਹਤੀ ਆਏ, ਮਾੜੀ ਮੋਟੀ ਗੱਲ ਥੋੜ੍ਹਾ, ਹੌਸਲੇ ਨਹੀਂ ਹਾਰਨੇ। ਉਹ ਸਿੰਘ ਆਪਣੇ ਪਹੁੰਚ ਗਏ ਆ ਕਰੀਬ ਅੱਜ ਮਹਾਰਾਜ ਦੀ ਕਿਰਪਾ ਨਾਲ ਘੱਟੋ ਘੱਟ ਜ਼ਿਆਦਾ ਨਹੀਂ 50-60 ਬੰਦੇ ਆ ਚਲੇ ਗਏ ਆ। ਇਦਾਂ ਹੀ ਏਕਤਾ 'ਚ ਬਾਬਾ ਨਾਨਕ ਰੱਖੇ। ਏਕਤਾ ਤੇ ਸਾਰਾ ਕੁਛ ਆ, ਜੇ ਨਹੀਂ ਤੇ ਫੇਰ ਆਪਾਂ ਨੂੰ ਪਤਾ ਹੀ ਆ, ਏਕਤਾ 'ਚ ਹੀ ਬਲ ਆ। ਸਕੂਲਾਂ 'ਚ, ਆਪਣੇ ਗੁਰੂਆਂ, ਪੀਰਾਂ, ਫਕੀਰਾਂ ਇਹੀ ਗੱਲ ਕਹੀ ਆ ਵੀ ਏਕਤਾ ਤੇ ਸਭ ਕੁਝ ਆ। ਹਾਂ, ਆਹ ਜਿਹਨੂੰ ਅਸੀਂ ਸਾਡੇ ਪਿੰਡ ਦਾ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਦਾ ਡਰਾਈਵਰ, ਅਸੀਂ ਪਿੰਡੋਂ ਸ਼ਾਰਟ ਨੇਮ ਦੇ ਵਿੱਚ ਨਿੰਦਾ ਆਖ ਦਿੰਦੇ, ਨਿੰਦਾ। ਆਹ ਖਿੱਲਰ ਗਏ ਭਾਂਡੇ, ਸਾਡੇ ਲਾਂਗਰੀ ਦੇ ਭਾਂਡੇ ਖਿੱਲਰ ਗਏ। ਕਰਮਜੀਤ ਸਿੰਘ। ਇੱਕ ਆ ਆਪਣਾ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਦਾ ਦੂਸਰਾ ਡਰਾਈਵਰ ਬਲਦੇਵ ਸਰਪੰਚ ਸਰਬਜੀਤ ਸਿੰਘ, ਮਗਰ ਬਾਪੂ ਗੁਰਦੀਪ ਸਿੰਘ, 85 ਸਾਲ ਦੀ ਉਮਰ, ਦਾਸ ਦਾ ਤੁਹਾਨੂੰ ਪਤਾ ਹੀ ਆ। ਤੇ ਜਜ਼ਬੇ, ਹੌਸਲੇ। ਉਹ ਅਗਲੇ ਸਿੰਘ ਪਹੁੰਚ ਗਏ ਆ ਤੋੜ ਤੇ, ਅੱਗੇ ਜਾ ਕੇ ਤੁਹਾਨੂੰ ਤੋੜ ਵੀ ਵਿਖਾਵਾਂਗੇ।
ਇਹ ਡੇਰਾ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਉਹਨਾਂ ਦਾ ਡੇਰਾ ਮੰਡ 'ਚ ਇੱਥੇ। ਬਾਬਾ ਜੀ ਦੀ ਪੈਲੀ ਇੱਥੇ ਤੇ ਆਪਣਾ ਡੇਰਾ। ਇਹ ਬਾਬਿਆਂ ਦੀ ਭੋਗ ਲੈਣ ਅੱਜ ਆਪਣੇ ਕੋਲੇ ਪਹੁੰਚੀ ਆ ਇਹ ਇਸ ਤੋੜ ਬੰਨ੍ਹਣ ਵਾਸਤੇ। ਇਹਨੂੰ ਹੁਣ ਆਪਾਂ ਤੇਲ ਤੂਲ ਪਾ ਕੇ ਤੇ ਫਿਰ ਆਪਾਂ ਇਹਨੂੰ ਲੈ ਕੇ ਜਾਵਾਂਗੇ ਤੋੜ ਤੇ। ਪਿੰਡੋਂ ਤੇਲ ਲੈ ਕੇ ਆਉਣ ਦੇ ਬੰਦੇ ਆਪਣੇ, ਤੇ ਫਿਰ ਆਪਾਂ ਇਹਨੂੰ ਲੈ ਕੇ ਜਾਵਾਂਗੇ ਤੋੜ ਤੇ। ਬਾਬੇ ਦਾ ਡਰਾਈਵਰ ਪਹੁੰਚ ਚੁੱਕਾ ਵਾ, ਮਸ਼ੀਨ ਦੀ ਸਾਫ਼ ਸਫਾਈ ਕਰਨ ਡਿਆ ਮੁੰਡਾ ਹੁਣ। ਤੇ ਆਪਣੇ ਪ੍ਰਧਾਨ ਸਾਹਿਬ ਬੈਠੇ ਮਸ਼ੀਨ 'ਚ, ਐਨ ਆਨੰਦ ਲੈ ਰਹੇ ਪੂਰੇ। ਇੱਧਰ ਵਾਲੇ ਸਰਪੰਚ ਸਾਹਿਬ ਸਾਡੇ। ਸਰਪੰਚ ਸਾਹਿਬ ਕਿੱਦਾਂ? ਬਾਬਾ ਕੰਮ ਸੌਖੇ ਆ ਗਏ ਆਪਾਂ ਇੱਥੇ?
ਆਹ ਸੌਖੇ ਕਾਹਦੇ, ਲੱਤਾਂ ਫੁੱਲ ਗਈਆਂ। ਰੱਬ ਇੰਨੀ ਨਹੀਂ ਚੜ੍ਹੀ ਆ।
ਨਹੀਂ, ਕਿਤਨਾ ਸੌਖਾ ਹੀ ਹੈਗਾ ਤੇਰਾ ਪਾਣੀ ਪੂਣੀ। ਹਿਸਾਬ ਦੀ ਗਾਬੀ ਨਹੀਂ ਥੋੜਾ ਗਾਬੀ।
ਹਾਂ, ਹਿਸਾਬ ਦੀ ਆ।
ਹੈਂ?
ਹਿਸਾਬ ਦੀ ਆ। ਕੱਲ੍ਹ ਫੇਰ ਆਉਣਾ ਪਿਆ ਫੇਰ।
ਭੱਜੇ ਆਏ ਆਪਾਂ।
ਹਾਂ, ਭੱਜੇ ਆਏ।
ਉਹਦੀ ਬੱਸ ਬੱਸ ਹੋ ਗਈ ਉੱਧਰ। ਪੈਲੀਆਂ 'ਚ ਬਹੁਤ ਜ਼ਿਆਦਾ ਮਿੱਟੀ ਪੈਣ ਕਰਕੇ ਤੇ ਬੜੇ ਜ਼ੋਰ ਨਾਲ ਅਸੀਂ ਇੱਥੇ ਪਹੁੰਚੇ ਆਂ। ਸਾਡੀਆਂ ਤੇ ਲੱਤਾਂ ਫੁੱਲ ਗਈਆਂ ਗੁਰੂਆ ਇੱਥੇ। ਤੇ
ਆਜੋ, ਆਜੋ, ਬੰਨ ਬੰਨ੍ਹਣ ਚੱਲੀਏ, ਆਜੋ। ਜਦੋਂ ਦੇ ਹਾੜ ਆਉਣ ਲੱਗ ਪਏ ਆ, ਮਸ਼ੀਨਾਂ ਮਸ਼ੂਨਾਂ ਸਭ ਸਿੱਖ ਲਈਆਂ। ਬਸ ਜਹਾਜ਼ ਹੀ ਰਹਿ ਗਏ ਸਿੱਖਣੇ ਚਲਾਉਣ ਵਾਲੇ ਤਾਂ। ਆਪਾਂ ਵੀ ਸਿੱਖ ਲੈਣੇ ਆ। ਆਜੋ, ਆਜੋ।
ਥਾਂ ਬਣਾ ਤਾ ਬੰਦਿਆਂ ਨੇ ਅੱਜ ਸਬਜ਼ੀ ਲਾਉਣ ਵਾਸਤੇ। ਇੱਥੇ ਆਪਾਂ ਲਾਵਾਂਗੇ ਸਬਜ਼ੀਆਂ ਸਿਆਲ ਵਾਲੀਆਂ, ਕਿਉਂਕਿ ਹੁਣ ਬਾਹਰ ਖੇਤਾਂ 'ਚ ਤੇ ਪਾਣੀ ਆ ਤੇ ਇੱਥੇ ਹਵੇਲੀ 'ਚ ਹੀ ਲਾਉਣੀ ਪੈਣੀ ਸਬਜ਼ੀ ਸਾਰੀ ਹੁਣ ਖਾਣ ਪੀਣ ਜੋਗੀ। ਥੋੜ੍ਹੀ ਬਹੁਤੀ ਲਾ ਲੈਂਦੇ ਆ ਖਾਣ ਪੀਣ ਜੋਗੀ, ਟਾਈਮ ਸਰ ਜੂ ਕਰੀ। ਹਲਦੀ ਕਿੱਡੀ ਸੋਹਣੀ ਹਲਦੀ।
ਕਿੰਨੂ ਵੇਖੋ ਕਿੰਨਾ ਸੋਹਣਾ ਕਿੰਨੂਆਂ ਦਾ ਬੂਟਾ। ਕਿੰਨੂ ਐ ਲੱਦਿਆ ਪਿਆ ਬੂਟਾ ਕਿਤਨਾ ਕਿੰਨੂਆਂ ਨਾਲ। ਉਹ ਪਲਟਨ ਆਇਆ ਨੀ ਦੂਜਾ ਆਪਣਾ ਠੇਕੇਦਾਰ ਦਾ ਭਰਾ ਨੀ ਆਇਆ? ਕਿਉਂ? ਕਿੰਨਾ ਕੰਮ ਰਹਿ ਗਿਆ ਕੋਠੀ ਦਾ? ਰਿਪੇਅਰਿੰਗ ਵਾਲਾ? ਨਿਕਲ ਕਿੱਥੇ ਜਾਊਗਾ? ਸਾਰਾ ਕੰਮ ਕਰਕੇ ਨਿਕਲ ਕਿੱਥੇ ਜਾਊਗਾ? ਨਿਕਲ ਦਿੰਦੇ ਤਰ੍ਹਾਂ ਹੀ। ਹਾਂ, ਇੱਧਰ ਆਪਣੇ ਆ ਜਾਂਦੇ ਆ ਡੰਗਰਾਂ ਵਾਲਾ ਸ਼ੈੱਡ। ਆਹ ਹਵੇਲੀ ਸਾਰੀ ਜਿਹੜੀ ਇਹ ਡੰਗਰਾਂ ਵਾਸਤੇ ਆ। ਤੇ ਇੱਧਰ ਆਪਣਾ ਜਿਹੜਾ ਸਾਰਾ ਮਤਲਬ ਸੰਦ ਪੈੜਾ ਜੋ ਵੀ ਆ ਸਾਰਾ, ਇਹ ਸਾਰੀ ਹਵੇਲੀ ਇੱਧਰ ਦੀ ਕੋਠੀ ਵਾਲੇ ਬੰਨੇ ਸਾਰੀ, ਇਹ ਸਾਰੀ ਸੰਦ ਪੈੜੇ ਵਾਸਤੇ ਆ ਇਹ। ਜੌਂ ਨੂੰ ਲਵਾ ਕੇ ਧੁੱਪ ਤੇ ਹੁਣ ਪਾਤਾ ਬੋਰਿਆਂ 'ਚ ਇਹਨਾਂ ਨੂੰ, ਕਿਉਂਕਿ ਥੋੜ੍ਹੇ ਸਲਾਬੇ ਜਿਹੇ ਸੀ ਤੇ ਉਹਦਾ ਕਰਕੇ ਹੁਣ ਇਹਨਾਂ ਨੂੰ ਇਹ ਅੱਧਾ ਕਿੱਲਾ ਬੀਜ ਲਿਆ ਆਪਾਂ ਜੌਆਂ ਦਾ ਘੋੜੀ ਵਾਸਤੇ, ਕਿਉਂਕਿ ਇੱਕ ਤੇ ਠੰਡੇ ਹੁੰਦੇ ਆ ਤੇ ਇੱਕ ਤਾਕਤਵਰ ਹੁੰਦੇ ਆ। ਤੇ ਅੱਧਾ ਕਿੱਲਾ ਆਪਾਂ ਸਿਰਫ ਘੋੜੀ ਵਾਸਤੇ ਬੀਜੀ ਦਾ ਇਕੱਲਾ। ਇਹ ਸਾਰੇ ਬੋਝ ਜਰਾ ਪਾਸੇ ਰੱਖੋ ਫਿਰ, ਜੇ ਸੁਥਰੀਆਂ ਨਾ ਵਿੱਚ ਇਹਦੇ ਕਣਕ ਨਾ ਲਾ ਦਿਓ ਇਹਨਾਂ ਨੂੰ।
ਨਹੀਂ ਨਹੀਂ, ਉਹ ਇੱਥੇ ਬਹੁਤ ਹੀ ਜਲਦੀ
ਆਹੋ, ਰਹਿਣ ਦਿਓ ਫਿਰ, ਇਹਨੂੰ ਨਾ ਵਿੱਚ ਪਾਇਓ, ਪਾਸੇ ਰੱਖਿਓ, ਇਹਨੇ ਸਾਰੀ ਕਣਕ ਡੰਡ ਲਾ ਦੇਣੀ। ਆਹੋ। ਹਜੇ ਧੁੱਪ ਤਾਂ ਮੰਨਦੇ ਇੱਕ ਹੋਰ ਜੀ, ਧੁੱਪ ਇੱਕ ਚਾਹੀਦੀ ਇੱਕ ਨੂੰ ਲਵਾਉਣੀ ਹੋਰ, ਫਿਰ ਗੱਲ ਬਣਨੀ ਪੂਰੀ ਰੀਝ ਨਾਲ ਇਹਨਾਂ ਨੂੰ। ਕਿ ਨਹੀਂ ਮੋਦੀ? ਇਹ ਮੋਦੀ ਸਰਕਾਰ, ਇਹ ਸਾਡਾ ਮੋਦੀ।